ਵੱਡੀ ਖਬਰ ਆ ਰਹੀ ਹੈ, ਪਟਿਆਲਾ ਪੁਲਿਸ ਜਗਜੀਤ ਸਿੰਘ ਡੱਲੇਵਾਲ ਨੂੰ ਆਪਣੀ ਕਸਟਡੀ ਤੋਂ ਰਿਹਾ ਕਰਨ ਜਾ ਰਹੀ ਹੈ। ਜਗਜੀਤ ਸਿੰਘ ਡੱਲੇਵਾਲ 26 ਤਰੀਕ ਨੂੰ ਮਰਨ ਵਰਤ ਤੇ ਬੈਠੇ ਸੀ। ਲੁਧਿਆਣਾ 'ਚ ਮਰਨ ਵਰਤ ਲਗਾਤਾਰ ਜਾਰੀ ਹੈ। ਪਟਿਆਲਾ ਪੁਲਿਸ ਅਤੇ ਮੋਰਚੇ ਦੇ ਲੀਡਰਾਂ ਦਰਮਿਆਨ ਸਹਿਮਤੀ ਬਣ ਚੁੱਕੀ ਹੈ। ਖਨੌਰੀ ਬਾਰਡਰ ਤੇ ਕਿਸਾਨ ਪ੍ਰਸ਼ਾਸਨ ਦੇ ਦਰਮਿਆਨ ਸਹਿਮਤੀ ਬਣੀ ਹੈ। ਕਿਸਾਨ ਪ੍ਰਸ਼ਾਸਨ ਸਹਿਮਤੀ ਦਾ ਜਿਹੜਾ ਨਟਸ਼ਲ ਇਹ ਨਿਕਲਿਆ ਕਿ ਡੱਲੇਵਾਲ ਜਲਦ ਡਿਸਚਾਰਜ ਕਰ ਦਿੱਤੇ ਜਾਣਗੇ। ਖਨੌਰੀ ਬਾਰਡਰ ਤੋਂ ਪੰਜਾਬ ਪੁਲਿਸ ਚੱਕ ਕੇ ਜਗਜੀਤ ਸਿੰਘ ਡੱਲੇਵਾਲ ਨੂੰ ਡੀਐਮਸੀ ਭਰਤੀ ਕਰਵਾ ਕੇ ਆਈ ਸੀ ਕਿ ਬਹੁਤ ਫਿਕਰ ਹੈ ਜਗਜੀਤ ਸਿੰਘ ਡੱਲੇਵਾਲ ਦੀ, ਬਹੁਤ ਜ਼ਿਆਦਾ ਫਿਕਰ ਹੈ। ਗੱਲ ਪੰਜਾਬ ਪੁਲਿਸ ਦੇ ਡੀਆਈਜੀ ਪਟਿਆਲਾ ਰੇਂਜ ਮਨਦੀਪ ਸਿੰਘ ਸਿੱਧੂ ਨੇ ਇੱਕ ਵੀਡੀਓ ਬਿਆਨ ਜਾਰੀ ਕਰਕੇ ਦਿੱਤਾ ਸੀ, ਜਿਸ ਤੋਂ ਬਾਅਦ ਵੱਡੀ ਪੱਧਰ ਤੇ ਕਿਰਕਰੀ ਹੋ ਰਹੀ ਸੀ, ਹੇਠੀ ਹੋ ਰਹੀ ਸੀ ਕਿ ਕੀ ਕੀਤਾ ਗਿਆ। ਫਰੰਟ ਤਾਂ ਕੇਂਦਰ ਨਾਲ ਖੁੱਲਿਆ ਹੋਇਆ ਸੀ, ਪੰਜਾਬ ਪੁਲਿਸ ਦੀ ਐਂਟਰੀ ਦੇ ਕੀ ਮਾਇਨੇ ਨੇ? ਹਾਲਾਂਕਿ ਪੰਜਾਬ ਪੁਲਿਸ ਨੇ ਸਿਹਤ ਸੰਬੰਧੀ ਦਿੱਕਤਾਂ ਦਾ ਹਵਾਲਾ ਦਿੱਤਾ ਕਿ ਸਿਹਤ ਸੰਬੰਧੀ ਦਿੱਕਤ ਸੀ, ਸੀਨੀਅਰ ਲੀਡਰ ਨੇ, ਸਾਨੂੰ ਫਿਕਰ ਹੋ ਰਹੀ ਸੀ। ਪਰ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਖਨੌਰੀ ਬਾਰਡਰ ਤੋਂ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਡੀਐਮਸੀ ਤੋਂ ਖਨੌਰੀ ਬਾਰਡਰ ਪਹੁੰਚਣਗੇ। ਪਟਿਆਲਾ ਪੁਲਿਸ ਉਹਨਾਂ ਨੂੰ ਡਿਸਚਾਰਜ ਕਰੇਗੀ। ਇੱਕ ਬਹੁਤ ਵੱਡੇ ਮੋਰਚੇ ਦੀ ਤਿਆਰੀ 'ਚ ਕਿਸਾਨ ਲੀਡਰ ਸੀ। ਜਦੋਂ 26 ਤਰੀਕ ਨੂੰ ਮਰਨ ਵਰਤ ਤੇ ਜਗਜੀਤ ਸਿੰਘ ਡੱਲੇਵਾਲ ਨੇ ਬੈਠਣਾ ਸੀ, ਤੁਹਾਡੇ ਯਾਦ ਹੋਊਗਾ ਕਿ ਵੱਡੀ ਗਿਣਤੀ ਵਿੱਚ ਪੰਜਾਬ ਪੁਲਿਸ, ਸੰਗਰੂਰ ਪੁਲਿਸ ਦਾ ਜੁਆਇੰਟ ਆਪਰੇਸ਼ਨ ਚੱਲਿਆ। Not only Patiala police, Patiala ਦੇ ਨਾਲ ਨਾਲ ਸੰਗਰੂਰ ਪੁਲਿਸ ਦਾ ਜੁਆਇੰਟ ਆਪਰੇਸ਼ਨ ਸੀ, ਜਿਸ ਨੂੰ ਡੀਆਈਜੀ ਪਟਿਆਲਾ ਸਮੇਤ ਕਈ ਸੀਨੀਅਰ ਅਫਸਰ ਲੀਡ ਕਰ ਰਹੇ ਸੀ। ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਹੱਲਾਸ਼ੇਰੀ ਵੀ ਦਿੱਤੀ ਗਈ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੂੰ ਚੱਕ ਕੇ ਆਪਣੇ ਨਾਲ ਲੈ ਕੇ ਆਏ ਸੀ। ਜਗਜੀਤ ਸਿੰਘ ਡੱਲੇਵਾਲ ਕਿਸਾਨ ਲੀਡਰ ਨੇ, ਸਿੱਧੂਪੁਰ ਦੇ ਪ੍ਰਧਾਨ ਨੇ। ਤਾਂ ਇਸ ਮੌਕੇ ਤੇ ਇੱਕ ਸਭ ਤੋਂ ਵੱਡੀ ਬਿਗ ਬ੍ਰੇਕਿੰਗ ਆ ਰਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਡੀਐਮਸੀ ਤੋਂ ਜਲਦ ਰਿਲੀਜ਼ ਕਰ ਦਿੱਤੇ ਜਾਣਗੇ। ਕਮਲਦੀਪ ਧਾਲੀਵਾਲ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣਗੇ। ਕਮਲ, ਜੇ ਪਟਿਆਲਾ ਪੁਲਿਸ ਨੇ ਰਿਲੀਜ਼ ਕਰਨਾ ਹੀ ਸੀ, ਜਗਜੀਤ ਸਿੰਘ ਡੱਲੇਵਾਲ ਨੂੰ ਚੱਕਿਆ ਕਿਉਂ?
ਬਿਲਕੁਲ, ਦੇਖੋ ਕ੍ਰਿਸ਼ਨ, ਖਾਸ ਤੌਰ ਤੇ ਜੋ ਕਿਸਾਨਾਂ ਅਤੇ ਪੁਲਿਸ ਵਿਚਕਾਰ ਮੀਟਿੰਗ ਹੋਈ ਹੈ, ਮੀਟਿੰਗ ਤੋਂ ਬਾਅਦ ਸਹਿਮਤੀ ਬਣੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਹਸਪਤਾਲ ਤੋਂ ਰਿਲੀਜ਼ ਕਰ ਦਿੱਤਾ ਜਾਏਗਾ। ਹਾਲਾਂਕਿ ਸਵਾਲੀਆ ਨਿਸ਼ਾਨ ਪਹਿਲੇ ਦਿਨੋਂ ਹੀ ਖੜੇ ਹੋ ਰਹੇ ਸਨ ਕਿ ਇਹ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਇਸ ਤਰੀਕੇ ਕਿਉਂ ਚੁੱਕਿਆ ਗਿਆ, ਕਿਉਂਕਿ ਦੇਰ ਰਾਤ ਨੂੰ ਸੈਂਕੜੇ ਤਾਦਾਦ ਦੇ ਵਿੱਚ ਪੁਲਿਸ ਮੁਲਾਜ਼ਮਾਂ ਦਾ ਆਉਣਾ ਅਤੇ ਉੱਥੇ ਇਹ ਰਾਤ ਨੂੰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਹਿਰਾਸਤ ਦੇ ਵਿੱਚ ਲਿਜਾ ਕੇ ਕਹਿ ਸਕਦੇ ਡੀਐਮਸੀ ਵਿਖੇ ਦਾਖਲ ਕਰਾਉਣਾ, ਤਾਂ ਉਸ ਨੂੰ ਲੈ ਕੇ ਮਨਦੀਪ ਸਿੰਘ ਸਿੱਧੂ ਹੋਰਾਂ ਦਾ ਜੋ ਕਹਿ ਸਕਦੇ ਡੀਆਈਜੀ ਪਟਿਆਲਾ ਰੇਂਜ ਨੇ, ਉਹਨਾਂ ਦਾ ਇੱਕ ਬਿਆਨ ਵੀ ਸਾਹਮਣੇ ਆਇਆ ਸੀਗਾ ਕਿ ਅਸੀਂ ਉਹਨਾਂ ਦਾ ਮੈਡੀਕਲ ਚੈੱਕਅਪ ਕਰਵਾਉਣਾ ਸੀਗਾ, ਇਸ ਕਰਕੇ ਲੈ ਕੇ ਆਏ ਹਾਂ। ਹਾਲਾਂਕਿ ਹੋ ਸਕਦਾ ਕਿ ਹੁਣ ਇਸ ਸਮੇਂ ਇਹ ਜੋ ਸਹਿਮਤੀ ਬਣੀ ਹੋਵੇ ਕਿ ਮੈਡੀਕਲ ਚੈੱਕਅਪ ਹੋ ਗਿਆ ਹੋਵੇ, ਕਿਉਂਕਿ ਹਜੇ ਤੱਕ ਪ੍ਰਸ਼ਾਸਨ ਪੱਖੋਂ ਕੋਈ ਰਿਸਪੌਂਸ ਹੈ ਜਿਹੜਾ ਕੀ ਕਹਿ ਸਕਦੇ ਆ ਉਹ ਹਜੇ ਹਵਾਲਾ ਨਹੀਂ ਦਿੱਤਾ ਗਿਆ। ਪਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ
ਨਹੀਂ, ਪਰ ਕਮਲ, ਜਗਜੀਤ ਸਿੰਘ ਡੱਲੇਵਾਲ ਤਾਂ ਬਿਲਕੁਲ ਸਹੀ ਸੀ, ਟਰਾਲੀ ਦੇ ਵਿੱਚ ਉਹ ਪਏ ਸੀ, ਚੱਕ ਕੇ ਪੰਜਾਬ ਦੀ ਪੁਲਿਸ ਲੈ ਕੇ ਆਈ, 4 ਦਿਨ ਦੇ ਵਿੱਚ ਕੀ ਹੋ ਗਿਆ?
ਕਾਕਾ ਕੋਟਲਾ, ਇਹ ਸਾਡੀ ਸਾਰੀ ਮੀਟਿੰਗਸ ਚੱਲੀ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇਸ ਗਰੁੱਪ ਦੇ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਵੱਲੋਂ ਕੁਝ ਦਿਨ ਤੋਂ ਜਿਹੜਾ ਇਹ ਚੱਲਿਆ ਸੀਗਾ ਕਿ ਮਰਮਤ ਤੇ ਡੱਲੇਵਾਲ ਸਾਹਿਬ ਜਿਹੜੇ ਪ੍ਰਧਾਨ ਨੇ, ਉਹਨਾਂ ਨੇ ਇਹ ਰੱਖਿਆ ਸੀਗਾ। ਮੈਂ ਦੱਸਿਆ ਕਿ ਕਿਉਂਕਿ ਗਵਰਨਮੈਂਟ ਔਰ ਸੀਐਮ ਸਾਹਿਬ ਦਾ ਇਹ ਸੀਗਾ, ਕਿਉਂਕਿ ਉਹ ਕਾਫੀ ਲੰਮੇ ਸਮੇਂ ਤੋਂ ਕੁਝ ਦੇਰ ਬਿਮਾਰ ਵੀ ਰਹੇ ਨੇ ਔਰ ਕਾਫੀ ਦੇਰ ਤੋਂ ਸੰਘਰਸ਼ ਵੀ ਕਰਦੇ ਆ, ਉਹਨਾਂ ਦੇ ਹੈਲਥ ਇਸ਼ੂਜ਼ ਕਰਕੇ ਉਹਨਾਂ ਨੂੰ ਡੀਐਮਸੀ ਵਗੈਰਾ ਲਗਾਇਆ ਗਿਆ ਸੀਗਾ। ਉੱਥੇ ਡਾਕਟਰਸ ਦੀ ਦੇਖ ਰੇਖ ਦੇ ਵਿੱਚ ਉਹ 2 ਦਿਨ ਰਹੇ ਨੇ। ਹੁਣ ਮੈਂ ਗੱਲ ਵੀ ਕੀਤੀ ਹੈ, ਉੱਥੇ ਡਾਕਟਰਸ ਨਾਲ ਵੀ ਗੱਲ ਕੀਤੀ ਹੈ ਔਰ ਉਹ ਉਹਨਾਂ ਦੀ ਬਿਲਕੁਲ ਸਿਹਤ ਠੀਕ ਹੈਗੀ ਹੈ। ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਇਸ ਪੀਰੀਅਡ ਦੇ ਵਿੱਚ ਵੀ ਉਹਨਾਂ ਦਾ ਅਨਸ਼ਨ ਜਿਹੜਾ ਬ੍ਰੇਕ ਨਹੀਂ ਹੋਇਆ। ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਕਿਸਾਨ ਸਾਥੀ ਵੀ ਨਾਲ ਹੀ ਸੀਗੇ ਔਰ 24 ਆਵਰ ਆਬਜ਼ਰਵੇਸ਼ਨ ਤੇ ਰਹੀ। ਔਰ ਇੰਟੈਂਸ਼ਨ ਗਵਰਨਮੈਂਟ ਦੀ ਇਹੀ ਸੀਗੀ ਕਿ ਕਿਤੇ ਇਹਦੇ ਲੀਡਰ ਨੇ ਕੋਈ ਇਹੋ ਜਿਹਾ ਮਸਲਾ ਨਾ ਹੋਵੇ, ਲੇਕਿਨ ਇਹਨਾਂ ਨਾਲ ਗੱਲਬਾਤ ਹੋਈ ਹੈ, ਕਿਸਾਨ ਲੀਡਰਸ ਨਾਲ ਹੋਈ ਹੈ। ਇਹਨਾਂ ਦਾ ਮਨਸ਼ਾ ਸੀਗਾ ਕਿ ਸਾਡੇ ਮੋਰਚੇ 'ਚ ਆ ਕੇ, ਕਿਉਂਕਿ ਉਹ ਇਹਨਾਂ ਦੇ ਵੱਡੇ ਲੀਡਰਸ ਨੇ, ਉਹ ਮੋਰਚੇ 'ਚ ਆ ਕੇ ਆਪ ਲੀਡ ਕਰਨ। ਔਰ ਉਹਨਾਂ ਦੀ ਵੀ ਮੈਂ ਉਹਨਾਂ ਨੂੰ ਮਿਲ ਕੇ ਵੀ ਆਇਆ, ਸਾਡੀ ਉਹਨਾਂ ਨਾਲ ਵੀ ਡਿਸਕਸ਼ਨ ਹੋਈ ਸੀ। ਉਹਨਾਂ ਨੇ ਵੀ ਇੱਛਾ ਪ੍ਰਗਟ ਕੀਤੀ ਹੈ ਕਿ ਮੈਂ ਆਪਣੇ ਮੋਰਚੇ 'ਚ ਬੈਠ ਕੇ ਆਪਣੇ ਡਿਸਪਲਿਨ ਦੇ ਨਾਲ ਉਹ ਜਿਹੜਾ ਇਹਨਾਂ ਦਾ ਜਿਹੜਾ ਚੱਲਦਾ ਉਹ ਚਲਾਵਾਂ, ਲੀਡ ਕਰਾਂ, ਮੈਂ ਫਰੰਟ ਤੋਂ ਲੀਡ ਕਰਾਂ ਪੀਸਫੁਲ ਤਰੀਕੇ ਦੇ ਨਾਲ, ਕਿਉਂਕਿ ਜਦੋਂ ਲੀਡਰ ਬੈਠਦਾ ਤਾਂ ਉਹ ਆਪਣੇ ਤਰੀਕੇ ਦੇ ਨਾਲ ਬੈਠੇ। ਸੋ ਉਸ ਬੈਕਗਰਾਉਂਡ ਦੇ ਵਿੱਚ ਅਸੀਂ ਉੱਥੇ ਮੈਂ ਹੁਣੇ ਸੀਪੀ ਲੁਧਿਆਣੇ ਨਾਲ ਵੀ ਗੱਲ ਕਰ ਲਈ ਹੈ, ਉਹਨਾਂ ਨੇ ਡਾਕਟਰਸ ਨਾਲ ਵੀ ਗੱਲ ਕਰ ਲਈ ਹੈ। ਡਾਕਟਰਸ ਦੀ ਸੈਟੀਸਫੈਕਸ਼ਨ ਤੇ ਉਹਨਾਂ ਨੂੰ ਡਿਸਚਾਰਜ ਜਿਹੜਾ ਹੈਗਾ ਉੱਥੋਂ ਕਰ ਦਿੱਤਾ ਗਿਆ। ਉਹ ਵਾਪਸ ਮੋਰਚੇ ਤੇ ਆ ਜਾਣਗੇ, ਇਹਨਾਂ ਦੇ ਕਿਸਾਨ ਲੀਡਰਸ ਜਾ ਕੇ ਉਹਨਾਂ ਨਾਲ ਲੈ ਕੇ ਆ ਜਾਣਗੇ, ਉੱਥੇ ਵੀ ਜਿਹੜੇ ਹੋਣਗੇ ਉਹਨਾਂ ਨੂੰ ਰਿਲੀਜ਼ ਕਰ ਦੇਣਗੇ। ਸੋ ਅੱਜ ਜਿਹੜਾ ਹੈਗਾ।
ਸਭ ਤੋਂ ਵੱਡੀ ਇੰਟਰਸਟਿੰਗ ਗੱਲ ਦੇਖੋ, ਸਭ ਤੋਂ ਵੱਡੀ ਇੰਟਰਸਟਿੰਗ ਗੱਲ ਇਹ ਹੈ ਕਿ ਨੈਗੋਸ਼ੀਏਸ਼ਨ ਕਰਵਾਉਣ ਦੇ ਵਿੱਚ ਕਿਹੜੇ ਅਫਸਰ ਜਿਹੜੇ ਹੈ ਉਹਨਾਂ ਨੇ ਭੂਮਿਕਾ ਨਿਭਾਈ ਹੈ। ਦੋ ਆਈਪੀਐਸ ਅਫਸਰ ਤੇ ਇੱਕ ਹੋਰ ਆਈਪੀਐਸ ਅਫਸਰ, ਯਾਨੀ ਕਿ ਦੋ ਸਾਬਕਾ ਆਈਪੀਐਸ ਅਫਸਰ, ਇੱਕ ਕਰੰਟਲੀ ਜਿਹੜੇ ਵਰਕਿੰਗ ਦੇ ਵਿੱਚ ਨੇ ਮਨਦੀਪ ਸਿੰਘ ਸਿੱਧੂ, ਡੀਆਈਜੀ ਪਟਿਆਲਾ ਰੇਂਜ। ਤੁਹਾਡੇ ਯਾਦ ਹੋਏਗਾ ਕਿ ਜਸਕਰਨ ਸਿੰਘ ਸਾਬਕਾ ਆਈਪੀਐਸ ਅਫਸਰ ਜਿਹੜੇ ਰਿਟਾਇਰਡ ਨੇ, ਨਰਿੰਦਰ ਭਾਰਗਵ ਵੀ ਰਿਟਾਇਰਡ ਆਫੀਸਰਸ ਨੇ, ਪਰ ਫਿਰ ਵੀ ਸਰਕਾਰ ਦੇ ਲਈ
200 ਦਿਨ ਵੀ ਮਨਾਇਆ।
ਆਰਾਮ ਨਾਲ, ਆਰਾਮ ਨਾਲ, ਕਰ ਲਓ।
ਆਜੋ ਆਜੋ, ਜਿਹੜੇ ਵੀ ਕੀ ਆਰਾਮ ਨਾਲ ਕਰ ਲਓ,
ਆਰਾਮ ਨਾਲ ਕਰ ਲਓ।
ਵੇਖੋ, ਜਿਹੜੀ ਗੱਲ 26 ਜਨਵਰੀ ਵਾਲੀ ਹੈ, 26 ਜਨਵਰੀ, 26 ਤਰੀਕ ਨੂੰ ਨਵੰਬਰ ਨੂੰ ਆਪਾਂ ਜਿਹੜਾ ਦੋਨੇ ਫੋਰਮਾਂ ਵੱਲੋਂ ਸੱਦਾ ਦਿੱਤਾ ਸੀ ਕਿ ਸਾਡੀਆਂ ਮੰਗਾਂ ਨਾ ਲਾਗੂ ਕਰਨ ਕਰਕੇ ਕੇਂਦਰ ਸਰਕਾਰ ਵੱਲੋਂ 21 ਫਰਵਰੀ ਤੋਂ ਬਾਅਦ ਜਦੋਂ ਦਾ ਸਾਡਾ ਸ਼ੁਭਕਰਨ ਸ਼ਹੀਦ ਹੋਇਆ
ਥੱਲੇ ਹੋ ਜਾਣ ਸਿੱਧੂ, ਤੂੰ ਕਾਹਨੂੰ ਉੱਤੇ ਚੜੀ ਜਾਂਦਾ? ਸਿੱਧੂ, ਮਾਈਕ ਥੱਲੇ ਕਰ ਰਹੇ ਨੇ।
ਬ੍ਰਦਰ, ਮਾਈਕ ਥੱਲੇ ਰੱਖੋ ਥੋੜੇ ਜਿਹੇ।
ਸਰਕਾਰ ਦੀ ਗੋਲੀ ਦੇ ਨਾਲ ਉਦੋਂ ਪਹਿਲਾਂ ਜਿਹੜੀਆਂ 18 ਤਰੀਕ ਤੱਕ ਚਾਰ ਗੇੜ ਦੀਆਂ ਜਿਹੜੀਆਂ ਸਾਡੀਆਂ ਮੀਟਿੰਗਾਂ ਸਰਕਾਰ ਨਾਲ, ਕੇਂਦਰ ਨਾਲ ਹੋਈਆਂ, ਉਦੋਂ ਬਾਅਦ ਕੋਈ ਜਿਹੜੀ ਮੀਟਿੰਗ ਹੈ ਕੇਂਦਰ ਸਰਕਾਰ ਵੱਲੋਂ ਕਿਸਾਨ ਇਸ਼ੂ ਮੰਗਾਂ ਤੇ ਨਹੀਂ ਹੋਈ।
ਕਰ ਲਓ ਜੀ।
ਨਾਲ ਮੋਰਚੇ ਦੇ ਵਿੱਚ ਅਸੀਂ 200 ਦਿਨ ਵੀ ਮਨਾਇਆ, ਰੇਲਾਂ ਵੀ ਰੋਕੀਆਂ,
ਸਿੱਧੂ, ਥੋੜਾ ਥੱਲੇ ਕਰ, ਤੇਰਾ ਮਾਈਕ ਬਹੁਤ ਉੱਚੇ ਜਾਂਦਾ ਇਹਦਾ।
ਲੋਕਾਂ ਦਾ ਦੇਸ਼ ਪੱਧਰ ਤੇ, ਭਾਰਤ ਲੈਵਲ ਤੇ ਇਸ ਮੋਰਚੇ ਨਾਲ ਜੁੜਨਾ, ਉਹ ਤੁਸੀਂ ਸਭ ਕੁਝ ਵੇਖਿਆ। ਸਵਾਲ ਹੁਣ ਆ ਗਿਆ ਡੱਲੇਵਾਲ ਸਾਹਿਬ
ਕਿਸੇ ਦਾ ਨਹੀਂ ਹੋਣਾ ਵੀਰੇ ਹੁਣ।
ਕਿ ਡੱਲੇਵਾਲ ਸਾਹਿਬ ਜਿਹੜੇ ਮੇਨ ਬਹਾਨਾ ਇਹਨਾਂ ਦਾ ਕਿ ਉਹਦੀ ਸਿਹਤ ਖਰਾਬ ਸੀ, 100% ਉਹਨਾਂ ਨੇ ਦਲੇਰੀ ਦੇ ਨਾਲ ਫੈਸਲਾ ਲਿੱਤਾ ਕਿ ਮੈਂ ਆਪਦੇ ਅੱਖੀਂ ਭਾਰਤ ਦੇ ਕੀ ਪੰਜਾਬ ਦੇ ਮੈਂ ਪੁੱਤ ਮਰਨੇ ਨਹੀਂ ਚਾਹੁੰਦਾ। ਇਹਦੇ ਨਾਲੋਂ ਬਿਹਤਰ ਇਹ ਹੈ ਕਿ ਅੱਜ ਤੱਕ ਕੋਈ ਕਿਸਾਨ ਲੀਡਰ ਮੇਰੇ ਸਾਹਮਣੇ ਨਹੀਂ ਮਰਿਆ।
ਪਿੱਛੇ ਕਰੀ ਯਾਰ।
ਜਿੱਦੇ ਖੁਦਕਸ਼ੀਆਂ ਦੀ ਗੱਲ ਸੀ, ਮਹਾਰਾਸ਼ਟਰ ਦੇ ਵਿੱਚ 162 ਕਿਸਾਨਾਂ ਨੇ ਖੁਦਕਸ਼ੀ ਕੀਤੀ ਤਾਂ ਸਵਾਮੀਨਾਥਨ ਦੀ ਰਿਪੋਰਟ ਬਣੀ, ਅੱਜ ਤੱਕ ਸਾਥੋਂ ਲਾਗੂ ਨਹੀਂ ਕਰਵਾਈ ਗਈ। ਮੈਂ ਉਹ ਲੀਡਰਾਂ ਚੋਂ ਨਹੀਂ, ਸਾਡੇ ਤੇ ਜ਼ਿੰਮੇਵਾਰੀ ਦਿੱਤੀ ਹੈ। ਅਸੀਂ ਜਿਹੜੇ ਦੋਨੇ ਫੋਰਮਾਂ ਨੇ ਮੀਟਿੰਗ ਕੀਤੀ ਤਾਂ ਤੁਹਾਨੂੰ ਯਾਦ ਹੋਣਾ, ਚੰਡੀਗੜ੍ਹ ਦੇ ਵਿੱਚ ਦੋ ਅਸੀਂ ਪੀਸੀਆਂ ਕਰਕੇ ਆਏ ਆ, ਤਾਂ ਉੱਥੋਂ ਫੈਸਲਾ ਹੋਇਆ ਸਾਡਾ ਕਿ 26 ਤਰੀਕ ਨੂੰ ਡੱਲੇਵਾਲ ਸਾਹਿਬ ਖਨੌਰੀ ਬਾਰਡਰ ਤੋਂ ਮਰਨ ਵਰਤ ਤੇ ਬੈਠਣਗੇ। ਉਹਦੇ ਚੋਂ ਜਿਹੜਾ 2:45 ਤੇ ਪੰਜਾਬ ਸਰਕਾਰ ਵੱਲੋਂ ਚੱਕਣਾ, 250-300 ਪੁਲਿਸ ਆਉਣੀ, 100-200 ਗੱਡੀਆਂ ਲੈ ਕੇ ਆਉਣੀ। ਹੁਣ ਤਾਂ ਸਾਡੇ ਕੋਲੇ ਇੱਥੋਂ ਤੱਕ ਵੀ ਜਾਣਕਾਰੀ ਆ ਗਈ ਹੈ ਕਿ ਬਹੁਤ ਵੱਡਾ ਪਲੇਨ ਸੀ, ਪਾਤੜਾਂ ਤੇ ਇੱਕ 1750 ਮੁਲਾਜ਼ਮ ਸੀ ਸਾਡੇ ਮੁਤਾਬਕ। ਬਈ ਜੇ ਇੱਕ ਪਾਸਿਓਂ ਫੇਲ ਹੋ ਗਏ ਤਾਂ ਸਾਡਾ ਸਟੈਂਡ ਕਰਦਾ। ਵਾਲ ਸਾਹਿਬ ਸਾਡੇ ਇਕੱਠ ਦੇ ਵਿੱਚ ਨਹੀਂ ਆਉਂਦੇ। ਅਸੀਂ ਹੁਣ ਇਹਨਾਂ ਦੇ ਵਿਸ਼ਵਾਸ ਤੇ ਕਿ ਗੱਲਬਾਤ ਹੋ ਚੁੱਕੀ ਹੈ, ਅਸੀਂ ਦੋਨੇ ਫੋਰਮਾਂ ਦੇ ਆਗੂ ਅਸੀਂ ਚੱਲੇ ਆ ਲੁਧਿਆਣਿਓਂ ਡੱਲੇਵਾਲ ਸਾਹਿਬ ਨੂੰ ਲੈ ਕੇ। ਬਾਕੀ ਸਾਰੀ ਤਸਵੀਰ
ਕੋਟੜਾ ਸਾਹਿਬ, ਜਿਹੜਾ ਕੱਲ ਦਾ ਪ੍ਰੋਗਰਾਮ ਹੈ, ਕੱਲ ਦਾ ਜਵਾਬ ਦੇ ਦਿਓ ਕੱਲਾ।
ਇੱਧਰ ਕਰ ਲਓ।
ਕੱਲ ਦਾ।
ਪੰਨਵਾ ਸਾਹਿਬ, ਪੰਨਵਾ ਸਾਹਿਬ, ਤੁਸੀਂ
ਉਹ ਬਾਅਦ ਦੀਆਂ ਗੱਲਾਂ ਨੇ।
ਫਿਰ ਵੀ ਮੀਟਿੰਗ ਦੇ ਵਿੱਚ ਕੀ ਗੱਲ ਹੋਈ ਹੈ?
ਤੁਸੀਂ ਲੈਣ ਚੱਲਣ ਡੱਲੇਵਾਲ ਸਾਹਿਬ?
ਰੋਹਿਤ ਬਾਂਸਲ ਪੱਕਾ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਿਹਾ। ਰੋਹਿਤ, ਸਭ ਤੋਂ ਵੱਡੀ ਚੀਜ਼ ਕਿ ਡੱਲੇਵਾਲ ਨੂੰ ਰਿਲੀਜ਼ ਕੀਤਾ ਜਾ ਰਿਹਾ ਹੈ, ਉਸ ਤੋਂ ਵੀ ਵੱਡੀ ਇੰਪੋਰਟੈਂਟ ਚੀਜ਼ ਇਹ ਹੈ ਕਿ ਸਾਬਕਾ ਆਈਪੀਐਸ ਅਫਸਰ ਨੈਗੋਸ਼ੀਏਸ਼ਨ ਕਰਵਾ ਰਹੇ ਸੀ। ਨਰਿੰਦਰ ਭਾਰਗਵ ਨੂੰ ਅਸੀਂ ਫਰੇਮ 'ਚ ਦੇਖਿਆ, ਆਈਜੀ ਸਾਬਕਾ ਇੰਟੈਲੀਜੈਂਸ ਜਸਕਰਨ ਜੀ ਉੱਥੇ ਬੈਠੇ ਸੀ। ਸਰਕਾਰ ਦੇ ਕਰੰਟ ਆਈਪੀਐਸ ਆਫੀਸਰ ਕਿੱਥੇ ਗਏ ਜਿਹੜੇ ਨੈਗੋਸ਼ੀਏਸ਼ਨ ਜਿਨ੍ਹਾਂ ਦੀ ਹੋਣੀ ਚਾਹੀਦੀ ਸੀ, ਜਾਂ ਫਿਰ ਇਹ ਬੈਸਟ ਟਰਬਲ ਸ਼ੂਟਰ ਨੇ ਸਰਕਾਰ ਦੇ ਲਈ?
ਦੇਖੋ ਕ੍ਰਿਸ਼ਨ, ਹੁੰਦਾ ਕੀ ਹੈ, ਕੋਈ ਜ਼ਰੂਰੀ ਨਹੀਂ ਹੁੰਦਾ ਕਿ ਜੇਕਰ ਕੋਈ ਆਫੀਸਰ ਰਿਟਾਇਰ ਹੋ ਚੁੱਕਿਆ ਤਾਂ ਉਸ ਤੋਂ ਬਾਅਦ ਉਸ ਦੀਆਂ ਸੇਵਾਵਾਂ ਲੈਣੀਆਂ ਬੰਦ ਕੀਤੀਆਂ ਜਾਣ। ਪੰਜਾਬ ਸਰਕਾਰ ਦੇ ਵਿੱਚ ਬਹੁਤ ਸਾਰੇ ਅਜਿਹੇ ਆਫੀਸਰ ਹੁੰਦੇ ਆ, ਬਲਕਿ ਇਸ ਸਰਕਾਰ ਦੇ ਵਿੱਚ ਨਹੀਂ, ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਤੁਸੀਂ ਦੇਖਿਆ ਹੋਊਗਾ ਕਿ ਜਿਹੜੇ ਅਧਿਕਾਰੀ ਆਪਣੀ ਡਿਊਟੀ ਪੂਰੀ ਕਰ ਚੁੱਕੇ ਆ, ਸਰਕਾਰ ਦੇ ਵੱਲੋਂ ਉਹਨਾਂ ਨੂੰ ਫਿਰ ਤੋਂ ਜਿਹੜਾ ਅਪਾਇੰਟ ਕੀਤਾ ਜਾਂਦਾ ਜਾਂ ਆਪਣੇ ਨਾਲ ਜੋੜ ਕੇ ਰੱਖਿਆ ਜਾਂਦਾ, ਕਿਉਂਕਿ ਅਧਿਕਾਰੀਆਂ ਦੇ ਕੋਲ ਇੱਕ ਲੰਬਾ ਤਜਰਬਾ ਹੁੰਦਾ ਹੈਗਾ ਕਿ ਕਿਹੜੇ ਮਾਮਲੇ ਨੂੰ ਕਿਸ ਤਰੀਕੇ ਦੇ ਨਾਲ ਟੈਕਲ ਕਰਨਾ ਹੈਗਾ। ਔਰ ਉਹਨਾਂ ਦੇ ਵਿੱਚੋਂ ਨਰਿੰਦਰ ਭਾਰਗਵ ਦਾ ਤੁਸੀਂ ਨਾਮ ਲਿਆ, ਚਾਹੇ ਤੁਸੀਂ ਜਸਕਰਨ ਸਿੰਘ ਦਾ ਨਾਮ ਲਿਆ, ਇਹ ਦੋਨੇ ਅਧਿਕਾਰੀ ਉਹ ਅਧਿਕਾਰੀ ਨੇ ਜਿਨ੍ਹਾਂ ਨੇ ਆਪਣੀ ਡਿਊਟੀ ਦੇ ਸਮੇਂ ਬੇਹੱਦ ਅੱਛੀ ਭੂਮਿਕਾ ਨਿਭਾਈ ਹੈ। ਔਰ ਅੱਜ ਵੀ ਤੁਸੀਂ ਦੇਖੋਗੇ ਕਿ ਜਿਹੜੀਆਂ ਵੱਖ-ਵੱਖ ਧਰਨੇ ਪ੍ਰਦਰਸ਼ਨ ਹੁੰਦੇ ਆ, ਉਹਨਾਂ ਦੇ ਵਿੱਚ ਇੱਕ ਅੱਛੀ ਭੂਮਿਕਾ ਜਿਹੜੀ ਇੱਕ ਮੀਡੀਓਕਰ ਦੇ ਤੌਰ ਤੇ ਇਹਨਾਂ ਦੇ ਵੱਲੋਂ ਨਿਭਾਈ ਜਾਂਦੀ ਰਹੀ ਹੈ। ਔਰ ਇਸੇ ਕਰਕੇ ਜਸਕਰਨ ਸਿੰਘ ਦੀ ਡਿਊਟੀ ਹੈ ਜਿਹੜੀ ਉਹ ਬੇਹੱਦ ਅਹਿਮ ਮਾਮਲਿਆਂ ਦੇ ਉੱਪਰ ਲਗਾਈ ਜਾਂਦੀ ਹੈ। ਅੱਜ ਵੀ ਤੁਸੀਂ ਦੇਖਿਆ ਕਿ ਜਿਸ ਤਰੀਕੇ ਦੇ ਨਾਲ ਉਹ ਮੀਟਿੰਗ ਤੋਂ ਬਾਅਦ ਬਾਹਰ ਨਿਕਲਦੇ ਨੇ, ਕਿਸਾਨ ਲੀਡਰ ਵੀ ਉਹਨਾਂ ਦੇ ਨਾਲ ਖੜੇ ਸੀ ਔਰ ਉਹਨਾਂ ਦੇ ਵੱਲੋਂ ਬਕਾਇਦਾ ਤੌਰ ਤੇ ਹਰ ਗੱਲ ਜਿਹੜੀ ਕਹਿ ਲਈਏ ਕਿ ਤਫਸੀਲ ਦੇ ਨਾਲ ਦੱਸੀ ਗਈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਇਹ ਮੀਟਿੰਗ ਸੀਗੀ, ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਨੂੰ ਲੈ ਕੇ ਸਹਿਮਤੀ ਬਣੀ। ਔਰ ਖਾਸ ਚੀਜ਼ ਇਹ ਸੀ ਕਿ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਸੀਗਾ ਉਹ ਉਹਨਾਂ ਨੇ ਤੋੜਿਆ ਨਹੀਂ, ਬਲਕਿ ਹਸਪਤਾਲ ਦੇ ਅੰਦਰ ਵੀ ਕੰਟੀਨਿਊ ਚੱਲਦਾ ਰਿਹਾ। ਔਰ ਫਿਲਹਾਲ ਦੀ ਘੜੀ ਜੋ ਸਹਿਮਤੀ ਬਣੀ ਹੈ ਉਹ ਇਹ ਬਣੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਇੱਕ ਤਾਂ ਡੀਐਮਸੀ ਜਿਹੜਾ ਲੁਧਿਆਣਾ ਉਸ ਤੋਂ ਰਿਲੀਜ਼ ਕੀਤੇ ਜਾਣਗੇ, ਦੂਸਰਾ ਉਹਨਾਂ ਨੂੰ ਇਸ ਵਕਤ ਜਿਹੜਾ ਮੋਰਚੇ ਤੇ ਲਿਆਂਦਾ ਜਾਏਗਾ, ਕਿਉਂਕਿ ਉਹ ਖੁਦ ਚਾਹੁੰਦੇ ਸੀ ਕਿ ਮੋਰਚੇ ਤੇ ਆ ਕੇ ਉਹਨਾਂ ਦੇ ਵੱਲੋਂ ਲੀਡ ਕੀਤਾ ਜਾਵੇ, ਮੋਰਚੇ ਦੀ ਉਹ ਨੁਮਾਇੰਦਗੀ ਕਰਨ। ਕਿਉਂਕਿ ਹੁੰਦਾ ਕੀ ਹੈ, ਜਿਸ ਦਿਨ ਮਰਨ ਵਰਤ ਦੀ ਸ਼ੁਰੂਆਤ ਹੋਣੀ ਸੀ ਉਸ ਤੋਂ ਇੱਕ ਦਿਨ ਪਹਿਲਾਂ ਜਿਹੜਾ ਪੁਲਿਸ ਦੇ ਵੱਲੋਂ ਉਹਨਾਂ ਨੂੰ ਉਸ ਜਗ੍ਹਾ ਤੋਂ ਲਿਆਂਦਾ ਗਿਆ। ਕਿਹਾ ਗਿਆ ਕਿ ਜੇਕਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਵਿਗੜਦੀ ਹੈ ਤਾਂ ਇਸ ਦੇ ਨਾਲ ਇੱਕ ਵੱਡਾ ਨੁਕਸਾਨ ਹੋ ਸਕਦਾ ਸੀਗਾ ਔਰ ਜਿਸ ਤਰੀਕੇ ਦਾ ਇਕੱਠ ਹੈ ਜਿਹੜਾ ਕਿਸਾਨਾਂ ਦਾ ਹੋ ਜਾਂਦਾ ਤਾਂ ਉਹਨਾਂ ਤੱਕ ਪਹੁੰਚ ਬਣਾਉਣੀ ਬੇਹੱਦ ਮੁਸ਼ਕਲ ਹੋ ਜਾਂਦੀ ਹੈ। ਅਜਿਹੇ ਦੇ ਵਿੱਚ ਉਹ ਨਹੀਂ ਚਾਹੁੰਦੇ ਕਿ ਇੱਕ ਵੱਡੇ ਕਿਸਾਨ ਲੀਡਰ ਦਾ ਜਿਹੜਾ ਕੋਈ ਦੁੱਖ ਤਕਲੀਫ ਹੋਵੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਕੈਂਸਰ ਦੇ ਵੀ ਮਰੀਜ਼ ਨੇ, ਤਾਂ ਉਹਨਾਂ ਦੀ ਸਿਹਤ ਦਾ ਖਿਆਲ ਰੱਖਣਾ ਬੇਹੱਦ ਜ਼ਰੂਰੀ ਸੀ। ਇਸੇ ਵਜ੍ਹਾ ਦੇ ਕਰਕੇ ਉਹ ਉਹਨਾਂ ਨੂੰ ਡੀਐਮਸੀ ਲੈ ਕੇ ਆਇਆ। ਅੱਜ ਜਿਸ ਤਰੀਕੇ ਦੇ ਨਾਲ ਜਸਕਰਨ ਸਿੰਘ ਨੇ ਦਾਅਵਾ ਕੀਤਾ ਕਿ ਇਸ ਵਕਤ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਵੀ ਬਿਲਕੁਲ ਠੀਕ ਹੈ ਔਰ ਉਹਨਾਂ ਦੇ ਵੱਲੋਂ ਜਿਹੜਾ ਆਪਣਾ ਮਰਨ ਵਰਤ ਹੈਗਾ ਉਹ ਵੀ ਕੰਟੀਨਿਊ ਰੱਖਿਆ ਜਾ ਰਿਹਾ ਹੈਗਾ। ਤਾਂ ਉਸ ਤੋਂ ਬਾਅਦ ਕਿਸਾਨਾਂ ਨਾਲ ਵੀ ਗੱਲਬਾਤ ਹੋਈ, ਕਿਸਾਨਾਂ ਦੇ ਵੱਲੋਂ ਵੀ ਇਹ ਚੀਜ਼ ਕਹਿ ਦਿੱਤੀ ਗਈ ਕਿ ਸਾਡੀ ਇਹ ਸਹਿਮਤੀ ਬਣ ਚੁੱਕੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਇੱਥੋਂ ਰਿਹਾ ਕੀਤਾ ਜਾਵੇ। ਤਾਂ ਜਿਹੜਾ ਜਗਜੀਤ ਸਿੰਘ ਡੱਲੇਵਾਲ ਕਿਸੇ ਵੀ ਵਕਤ ਉਸ ਜਗ੍ਹਾ ਤੋਂ ਨਿਕਲ ਕੇ ਸਿੱਧਾ ਡੀਐਮਸੀ ਤੋਂ ਪਹੁੰਚਣਗੇ ਮੋਰਚੇ ਦੇ ਵੱਲ ਤੇ। ਔਰ ਮੋਰਚੇ ਦਾ ਦਿਨ ਜਿਹੜਾ ਕੱਲ੍ਹ ਦਾ ਦਿਨ ਬੇਹੱਦ ਅਹਿਮ ਰਹਿਣ ਵਾਲਾ, ਕਿਉਂਕਿ ਕੱਲ੍ਹ ਨੂੰ ਸ਼ਾਇਦ ਉਹ ਪਹਿਲਾ ਦਿਨ ਅਸੀਂ ਕਹਿ ਸਕਦੇ ਹਾਂ ਕਿ ਜਦੋਂ ਜਗਜੀਤ ਸਿੰਘ ਡੱਲੇਵਾਲ ਮੋਰਚੇ ਦੇ ਉੱਤੇ ਹੋਣਗੇ ਔਰ ਮੋਰਚੇ ਦੇ ਵਿੱਚ ਖੁਦ ਜਿਹੜੇ ਇੱਕ ਪਹਿਲਾਂ ਤੋਂ ਹੀ ਕਿਸਾਨ ਲੀਡਰ ਜਿਹੜੇ ਉਹਨਾਂ ਦੇ ਵੱਲੋਂ ਵੀ ਮਰਨ ਵਰਤ ਜਗਜੀਤ ਸਿੰਘ ਡੱਲੇਵਾਲ ਦੀ ਗੈਰ ਹਾਜ਼ਰੀ ਦੇ ਵਿੱਚ ਰੱਖਿਆ ਗਿਆ, ਤਾਂ ਕੀ ਦੋਨੇ ਲੀਡਰ ਹੀ ਆਪਣਾ ਮਰਨ ਵਰਤ ਕੰਟੀਨਿਊ ਰੱਖਣਗੇ ਜਾਂ ਕੇਵਲ ਜਗਜੀਤ ਸਿੰਘ ਡੱਲੇਵਾਲ ਰੱਖਣਗੇ, ਇਸ ਦੇ ਬਾਰੇ ਫੈਸਲਾ ਵੀ ਸ਼ਾਇਦ ਕੁਝ ਸਮੇਂ ਦੇ ਵਿੱਚ ਆ ਸਕਦਾ ਹੈਗਾ। ਪਰ ਕਿਸਾਨੀ ਮੋਰਚੇ ਦਾ ਕਹਿ ਲਈਏ ਕਿ ਇੱਕ ਵੱਡਾ ਦਿਨ ਜ਼ਰੂਰ ਕੱਲ੍ਹ ਦਾ ਦਿਨ ਕਿਹਾ ਜਾ ਸਕਦਾ ਜਦੋਂ ਜਗਜੀਤ ਸਿੰਘ ਡੱਲੇਵਾਲ ਉਸ ਮੋਰਚੇ ਦੇ ਉੱਪਰ ਪਹੁੰਚਦੇ ਨੇ। ਜੀ।
ਰੋਹਿਤ, ਜਗਜੀਤ ਸਿੰਘ ਡੱਲੇਵਾਲ ਨੂੰ ਚੱਕਿਆ ਕਿਉਂ ਸੀ ਜੇ 4 ਦਿਨ ਬਾਅਦ ਰਿਲੀਜ਼ ਕਰਨ ਤੇ ਸਹਿਮਤੀ ਬਣਾਈ ਗਈ?
ਦੇਖੋ, ਜਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਵੀ ਇਸ ਚੀਜ਼ ਨੂੰ ਲੈ ਕੇ ਬਕਾਇਦਾ ਤੌਰ ਤੇ ਇੱਕ ਵੀਡੀਓ ਬਾਈਟ ਜਾਰੀ ਕੀਤੀ ਗਈ ਸੀ ਕਿ ਜਗਜੀਤ ਸਿੰਘ ਡੱਲੇਵਾਲ ਕੈਂਸਰ ਦੇ ਮਰੀਜ਼ ਨੇ, ਅਜਿਹੇ ਦੇ ਵਿੱਚ ਜੇਕਰ ਉਹ ਮਰਨ ਵਰਤ ਤੇ ਬੈਠਦੇ ਨੇ ਤਾਂ ਉਹਨਾਂ ਦੀ ਸਿਹਤ ਦੇ ਵਿੱਚ ਜੇਕਰ ਕੋਈ ਖਰਾਬੀ ਆਉਂਦੀ ਹੈ, ਸਿਹਤ ਦੇ ਵਿੱਚ ਕੋਈ ਕਮਜ਼ੋਰੀ ਆਉਂਦੀ ਹੈ ਜਿਸ ਦੇ ਨਾਲ ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈਗਾ, ਤਾਂ ਉਹਨਾਂ ਤੱਕ ਮੈਡੀਕਲ ਸਹੂਲਤਾਂ ਪਹੁੰਚਾਉਣੀਆਂ ਬੇਹੱਦ ਮੁਸ਼ਕਲ ਹੋ ਸਕਦੀਆਂ ਸੀ। ਔਰ ਇਹੀ ਕਾਰਨ ਸੀ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਉਸ ਜਗ੍ਹਾ ਦੇ ਉੱਪਰੋਂ ਜਿਹੜਾ ਡਿਟੇਨ ਹੈਗਾ ਉਹ ਕੀਤਾ ਜਾਂਦਾ ਔਰ ਲੁਧਿਆਣਾ ਡੀਐਮਸੀ ਦੇ ਵਿੱਚ ਪਹੁੰਚਾਇਆ ਜਾਂਦਾ ਹੈਗਾ। ਲੁਧਿਆਣਾ ਡੀਐਮਸੀ ਦੇ ਵਿੱਚ ਬਕਾਇਦਾ ਤੌਰ ਤੇ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ, ਪਰ ਜਗਜੀਤ ਸਿੰਘ ਡੱਲੇਵਾਲ ਨੇ ਆਪਣਾ ਜਿਹੜਾ ਮਰਨ ਵਰਤ ਸੀਗਾ ਉਹ ਹਸਪਤਾਲ ਦੇ ਬੈੱਡ ਤੋਂ ਵੀ ਜਾਰੀ ਰੱਖਿਆ। ਉਹਨਾਂ ਨੇ ਕਿਹਾ ਕਿ ਮੈਂ ਕੋਈ ਵੀ ਚੀਜ਼ ਹੈ ਜਿਹੜੀ ਉਹ ਖਾਵਾਂ ਪੀਵਾਂਗਾ ਨਹੀਂ, ਪਰ ਇੱਕ ਮੋਨੀਟਰਿੰਗ ਜ਼ਰੂਰ ਉਸ ਹਸਪਤਾਲ ਦੇ ਵਿੱਚ ਰਹਿੰਦੀ ਹੈ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਕੈਂਸਰ ਦੇ ਮਰੀਜ਼ ਨੇ ਔਰ ਕੈਂਸਰ ਦੇ ਮਰੀਜ਼ ਦੇ ਲਈ ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਜਿਹੜੀਆਂ ਦੇਖ ਰੇਖ ਕਰਨੀ ਜ਼ਰੂਰੀ ਹੁੰਦੀ ਹੈ ਔਰ ਜੇਕਰ ਉਹ ਦੇਖ ਰੇਖ ਨਾ ਕੀਤੀ ਜਾ।
ਪਰ ਰੋਹਿਤ, ਸਵਾਲ ਬਹੁਤ ਵੱਡਾ ਹੈ ਕਿ ਹੁਣ ਕੀ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਨਹੀਂ ਹਨ? ਖਨੌਰੀ ਪਹੁੰਚਣਗੇ, ਹੁਣ ਕੌਣ ਮੋਨੀਟਰ ਕਰੇਗਾ?
ਦੇਖੋ, ਫਿਲਹਾਲ ਦੀ ਘੜੀ ਹੁਣ ਜੇਕਰ ਮੋਨੀਟਰ ਦੀ ਗੱਲ ਕਰੀਏ ਤਾਂ ਜੋ ਸਰਕਾਰ ਦੀ ਮਨਸ਼ਾ ਸੀ, ਸਰਕਾਰ ਦੀ ਮਨਸ਼ਾ ਇਹ ਸੀ ਕਿ ਉਹਨਾਂ ਨੂੰ ਹਸਪਤਾਲ ਦੇ ਵਿੱਚ ਰੱਖਿਆ ਜਾਵੇ, ਪਰ ਜਦੋਂ ਕਿਸਾਨ ਲੀਡਰ ਇਸ ਚੀਜ਼ ਦੇ ਲਈ ਨਹੀਂ ਮੰਨ ਰਹੇ ਕਿ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਜਾਵੇ, ਕਿਸਾਨ ਲੀਡਰ ਕਹਿੰਦੇ ਨੇ ਕਿ ਅਸੀਂ ਚਾਹੁੰਦੇ ਹਾਂ ਉਹਨਾਂ ਨੂੰ ਮੋਰਚੇ ਵਾਲੀ ਜਗ੍ਹਾ ਦੇ ਉੱਪਰ ਹੀ ਰੱਖਿਆ ਜਾਵੇ, ਤਾਂ ਉਹਨਾਂ ਨੂੰ ਹੁਣ ਇਸੇ ਕਰਕੇ ਜਿਹੜੀ ਇਹ ਧਰਨਾ ਪ੍ਰਦਰਸ਼ਨ ਸੀ ਉਹ ਵੀ ਚੱਲਦਾ ਰਿਹਾ ਲਗਾਤਾਰ। ਕਿਸਾਨਾਂ ਦੇ ਵੱਲੋਂ ਵੀ ਜਿਹੜੀ ਕਹ ਲਈਏ ਕਿ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਤੱਕ ਕਰਨ ਦੇ ਐਲਾਨ ਜੀ ਜਿਹੜੇ ਉਹ ਕਰ ਦਿੱਤੇ ਗਏ ਔਰ ਇਸੇ ਵਜ੍ਹਾ ਦੇ ਕਰਕੇ ਜਦੋਂ ਹੁਣ ਇੱਕ ਸਹਿਮਤੀ ਆ ਉਹ ਇਹੀ ਬਣਾਈ ਗਈ ਹੈ ਕਿ ਜਗਜੀਤ ਸਿੰਘ ਡੱਲੇਵਾਲ ਮੋਰਚੇ ਵਾਲੀ ਜਗ੍ਹਾ ਦੇ ਉੱਪਰ ਹੀ ਜਿਹੜਾ ਆਪਣਾ ਮਰਨ ਵਰਤ ਆ ਉਹ ਜੱਖਣਗੇ, ਪਰ ਉਸ ਜਗ੍ਹਾ ਦੇ ਉੱਪਰ ਡਾਕਟਰਾਂ ਦੀ ਇੱਕ ਟੀਮ ਜ਼ਰੂਰ ਹੈ ਜਿਹੜੀ ਉਹ ਤੈਨਾਤ ਕੀਤੀ ਜਾਏਗੀ, ਕਿਉਂਕਿ ਡਾਕਟਰਾਂ ਦੇ ਵੱਲੋਂ ਬਕਾਇਦਾ ਤੌਰ ਤੇ ਸਮੇਂ-ਸਮੇਂ ਦੇ ਉੱਪਰ ਉਹਨਾਂ ਦਾ ਬਲੱਡ ਪ੍ਰੈਸ਼ਰ ਕਿਸ ਤਰੀਕੇ ਨਾਲ ਜਾ ਰਿਹਾ, ਸ਼ੂਗਰ ਲੈਵਲ ਕਿਸ ਤਰੀਕੇ ਦਾ ਹੈਗਾ, ਇਹ ਤਮਾਮ ਚੀਜ਼ਾਂ ਦਾ ਜਿਹੜਾ ਧਿਆਨ ਹੈਗਾ ਉਹ ਰੱਖਣਾ ਪੈਂਦਾ ਹੈਗਾ ਔਰ ਉਸੇ ਜਗ੍ਹਾ ਦੇ ਉੱਪਰ ਹੀ ਕੋਈ ਡਾਕਟਰਾਂ ਦੀ ਟੀਮ ਹੈ ਜਿਹੜੀ ਉਹ ਤੈਨਾਤ ਕੀਤੀ ਜਾ ਸਕਦੀ ਹੈਗੀ। ਪਰ ਇੱਕ ਤੁਸੀਂ ਖੁਦ ਦੇਖੋਗੇ ਕਿ ਇੱਕ ਟੈਂਟ ਦੇ ਵਿੱਚ ਡਾਕਟਰਾਂ ਦੀ ਟੀਮ ਨੂੰ ਤੈਨਾਤ ਰੱਖਣਾ ਔਰ ਦੂਸਰਾ ਇੱਕ ਲੁਧਿਆਣਾ ਵਰਗੀ ਡੀਐਮਸੀ ਹਸਪੀਟਲ ਦੇ ਵਿੱਚ ਰੱਖਣਾ, ਫਰਕ ਤਾਂ ਦੋਨਾਂ ਦਾ ਕ੍ਰਿਸ਼ਨ ਸਾਫ਼ ਤੁਹਾਨੂੰ ਜ਼ਾਹਿਰ ਹੋਏਗਾ ਜੀ।
ਪਰ ਬਿਲਕੁਲ ਬਿਲਕੁਲ, ਪਰ ਇਹ ਚੀਜ਼ਾਂ ਨਾ ਬਹੁਤ ਇੰਟਰਲਿੰਕ ਕਰ ਰਹੀਆਂ ਨੇ ਰੋਹਿਤ। 3 ਤਰੀਕ ਨੂੰ ਦੇਸ਼ ਦੇ ਵਜ਼ੀਰ ਆਜ਼ਮ ਚੰਡੀਗੜ੍ਹ ਆ ਰਹੇ ਨੇ, ਉਸ ਤੋਂ ਪਹਿਲਾਂ ਇਹ ਵੱਡੀਆਂ ਡਿਵੈਲਪਮੈਂਟਸ, ਇਹਨਾਂ ਦੇ ਮਾਇਨੇ ਕੀ ਦੇਖੇ ਜਾ ਰਹੇ ਨੇ? ਪਿਛਲੇ 8-9 ਮਹੀਨਿਆਂ ਤੋਂ ਮੋਰਚਾ ਬਿਲਕੁਲ ਸ਼ਾਂਤ ਸੀ, ਇੱਕਦਮ ਵੱਡੀਆਂ ਡਿਵੈਲਪਮੈਂਟਸ। ਬਹੁਤ ਘੱਟ ਸ਼ਬਦਾਂ 'ਚ, ਫਿਰ ਮੈਂ ਅਗਲੀ ਖਬਰ ਤੇ ਵੀ ਆਉਣਾ।
ਦੇਖੋ ਕ੍ਰਿਸ਼ਨ, ਜਿਸ ਤਰੀਕੇ ਦੇ ਨਾਲ ਪਿਛਲੇ ਲੰਮੇ ਸਮੇਂ ਤੋਂ ਕੋਈ ਵੀ ਕੇਂਦਰ ਸਰਕਾਰ ਵੱਲੋਂ ਮੀਟਿੰਗ ਨਹੀਂ ਕੀਤੀ ਗਈ, ਹਰਿਆਣਾ ਇਲੈਕਸ਼ਨ ਤੋਂ ਸ਼ਾਇਦ ਕਿਸਾਨਾਂ ਨੂੰ ਉਮੀਦ ਸੀ ਕਿ ਕਾਂਗਰਸ ਦੀ ਸਰਕਾਰ ਆ ਜੇ ਤਾਂ ਰਸਤੇ ਖੁੱਲ ਸਕਦੇ ਨੇ, ਪਰ ਜਿੱਦਾਂ ਹੀ ਹਰਿਆਣਾ ਦੇ ਵਿੱਚ ਵੀ ਬੀਜੇਪੀ ਜਿੱਤ ਜਾਂਦੀ ਹੈ ਤਾਂ ਦੋਹੇ ਪਾਸੇ ਦੇ ਰਸਤੇ ਬੰਦ ਹੋ ਜਾਂਦੇ ਔਰ ਇਸੇ ਕਰਕੇ ਹੁਣ ਕਿਸਾਨ ਲੀਡਰ ਹੈ ਜਿਹੜੇ ਉਹ ਉਹਨਾਂ ਨੇ ਇੱਕ ਵਾਰ ਫਿਰ ਤੋਂ ਆਪਣਾ ਜਿਹੜਾ ਅੰਦੋਲਨ ਆ ਉਸ ਨੂੰ ਭਖਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਕੇਂਦਰ ਨਾਲ ਵੀ ਮੁਲਾਕਾਤ ਹੋ ਸਕੇ ਔਰ ਕੇਂਦਰ ਇੱਕ ਵਾਰ ਫਿਰ ਤੋਂ ਇਸ ਮੁੱਦੇ ਤੇ ਘੱਟੋ ਘੱਟ ਗੱਲ ਸ਼ੁਰੂ ਕਰ ਸਕੇ। ਔਰ ਇਹੀ ਕਾਰਨ ਹੈਗਾ ਕਿ ਜਿੱਦਾਂ ਹੀ ਕਹੀਏ ਕਿ ਸੰਸਦ ਦੇ ਵਿੱਚ ਸੱਤਰ ਸ਼ੁਰੂ।
ਬਿਲਕੁਲ ਬਿਲਕੁਲ, ਇੰਤਜ਼ਾਰ ਰਹੇਗਾ, ਇੰਤਜ਼ਾਰ ਰਹੇਗਾ। ਰੋਹਿਤ, ਕੁਝ ਬਿਆਨ ਆ ਰਹੇ ਨੇ, ਉਹ ਬਿਆਨ ਸੁਣਾ ਦਈਏ। ਬਹੁਤ ਸ਼ੁਕਰੀਆ ਫਿਲਹਾਲ ਦੀ ਘੜੀ ਤੁਸੀਂ ਜਾਣਕਾਰੀ ਸਾਡੇ ਤੱਕ ਪਹੁੰਚਾਈ। ਜਗਜੀਤ ਸਿੰਘ ਡੱਲੇਵਾਲ ਜਲਦ ਰਿਲੀਜ਼ ਕੀਤੇ ਜਾ ਰਹੇ ਨੇ।
ਇਹਨਾਂ ਨਾਲ ਗੱਲਬਾਤ ਹੋਈ ਹੈ, ਕਿਸਾਨ ਲੀਡਰਸ ਨਾਲ ਹੋਈ ਹੈ। ਇਹਨਾਂ ਦਾ ਮਨਸ਼ਾ ਸੀਗਾ ਕਿ ਸਾਡੇ ਮੋਰਚੇ 'ਚ ਆ ਕੇ ਕੋਈ ਵੀ ਇਹਨਾਂ ਦੇ ਵੱਡੇ ਲੀਡਰਸ ਨੇ, ਉਹ ਮੋਰਚੇ 'ਚ ਆ ਕੇ ਆਪ ਲੀਡ ਕਰਨ। ਔਰ ਉਹਨਾਂ ਦੀ ਵੀ ਮੈਂ ਉਹਨਾਂ ਨੂੰ ਮਿਲ ਕੇ ਵੀ ਆਇਆ, ਸਾਡੀ ਉਹਨਾਂ ਨਾਲ ਵੀ ਡਿਸਕਸ਼ਨ ਹੋਈ ਸੀ। ਉਹਨਾਂ ਨੇ ਵੀ ਇੱਛਾ ਪ੍ਰਗਟ ਕੀਤੀ ਹੈ ਕਿ ਮੈਂ ਆਪਣੇ ਮੋਰਚੇ 'ਚ ਬੈਠ ਕੇ ਆਪਣੇ ਡਿਸਪਲਿਨ ਦੇ ਨਾਲ ਉਹ ਜਿਹੜਾ ਇਹਨਾਂ ਦਾ ਜਿਹੜਾ ਚੱਲਦਾ ਉਹ ਚਲਾਵਾਂ, ਲੀਡ ਕਰਾਂ, ਮੈਂ ਫਰੰਟ ਤੋਂ ਲੀਡ ਕਰਾਂ ਪੀਸਫੁਲ ਤਰੀਕੇ ਦੇ ਨਾਲ, ਕਿਉਂਕਿ ਜਦੋਂ ਲੀਡਰ ਬੈਠੇ ਉਹ ਤਰੀਕੇ ਦੇ ਨਾਲ ਬੈਠੇ। ਸੋ ਉਸ ਬੈਕਗ੍ਰਾਉਂਡ ਦੇ ਵਿੱਚ ਅਸੀਂ ਉੱਥੇ ਮੈਂ ਹੁਣੇ ਸੀਪੀ ਲੁਧਿਆਣੇ ਨਾਲ ਵੀ ਗੱਲ ਕਰ ਲਈ ਹੈ, ਉਹਨਾਂ ਨੇ ਡਾਕਟਰਸ ਨਾਲ ਵੀ ਗੱਲ ਕਰ ਲਈ ਹੈ। ਡਾਕਟਰਸ ਦੀ ਸੈਟੀਸਫੈਕਸ਼ਨ ਤੇ ਉਹਨਾਂ ਨੂੰ ਡਿਸਚਾਰਜ ਜਿਹੜਾ ਹੈਗਾ ਉਹ ਕਰ ਦਿੱਤਾ ਗਿਆ।